ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ। ਗੱਲ ਕੋਈ ਆਵੇ ਨਾ ਆਵੇ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਸਰਕਾਰ ਦਿੱਲੀ ਚ ਬੀਜੇਪੀ ਦੀ, ਇੱਥੇ ਉਹਨਾਂ ਦੀ ਹੈ। ਰਾਹਤ ਤੁਸੀਂ ਕੀ ਦੇ ਕੇ ਗਏ ਹੋ? ਥੋੜਾ ਜਿਹਾ ਨੁਕਸਾਨ ਹੋਇਆ ਸੀ, ਬਾਰਾਂ ਸੌ ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ, ਤੇ ਜਾ ਕੇ ਇੱਥੋਂ ਸ਼ਿਵਰਾਜ ਚੌਹਾਨ ਜੀ ਨੇ ਕਹਿਤਾ ਕਿ ਮਾਈਨਿੰਗ ਹੋ ਰਹੀ ਹੈ, ਇਸ ਲਈ ਨੁਕਸਾਨ ਹੈ। ਮਾਈਨਿੰਗ ਤਾਂ ਗਿਆਰਾਂ ਸਾਲ ਦੀ ਹੋ ਰਹੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਗਿਆਰਾਂ ਸਾਲ ਦੇ ਹੈ। ਇਸ ਕਰਕੇ ਮੈਂ ਜੀ ਆਇਆਂ ਕਹਿਣਾ ਦੇਸ਼ ਦੇ ਪ੍ਰਧਾਨ ਮੰਤਰੀ, ਪਰ ਮੈਂ ਇਹ ਬੇਨਤੀ ਕਰਾਂਗਾ ਕਿ ਦੇਸ਼ ਦੇ ਮਾਲਿਕੋ, ਦੇਸ਼ ਦਾ ਪ੍ਰਧਾਨ ਮੰਤਰੀ ਗਿਆਰਾਂ ਸਾਲ ਦਾ ਹੈ, ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ। ਪਿਛਲੇ ਡੇਢ ਸਾਲ ਪਹਿਲਾਂ ਵੀ ਹੜ੍ਹ ਆਏ, ਸਾਨੂੰ ਕੁਝ ਨਹੀਂ ਮਿਲਿਆ। ਤੁਸੀਂ ਦੇਸ਼ ਦੇ ਮਾਲਕ ਹੋ, ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ। ਬਾਰਡਰ ਸਾਡਾ ਸਾਰਾ ਝੰਬਿਆ ਪਿਆ ਹੈ। ਇੱਥੋਂ ਫਿਰੋਜ਼ਪੁਰ, Gurdaspur, ਫਾਜ਼ਿਲਕਾ, ਜਲਾਲਾਬਾਦ, ਪੰਜਾਹ ਹਜ਼ਾਰ ਕਰੋੜ ਰੁਪਇਆ ਘੱਟੋ ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ, ਹਮੇਸ਼ਾ ਦੇ ਰਹੇ ਹੋ ਤੁਸੀਂ ਆਪਦੀਆਂ ਅਲਾਈਅੰਸ ਜਿਹੜੀਆਂ ਆਂਧਰਾ ਨੂੰ ਦਿੱਤਾ, ਤੇ ਸਾਡੇ ਵਾਸਤੇ ਪੰਜਾਹ ਹਜ਼ਾਰ ਘੱਟੋ ਘੱਟ, ਪਸ਼ੂ ਵਾਸਤੇ ਪੰਜਾਹ ਹਜ਼ਾਰ, ਜੇ ਕੈਜੂਅਲਟੀ ਹੋਈ ਹੈ ਬੰਦਾ ਪੰਜ ਲੱਖ ਰੁਪਇਆ, ਮਕਾਨ ਢਹਿ ਗਿਆ ਪੰਜ ਲੱਖ ਰੁਪਇਆ, ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ। ਕਿਤੇ ਨਾ ਹੋਵੇ ਜਾਇਜ਼ਾ ਲੈ ਕੇ ਅਠਾਹਠ ਸੌ ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ, ਉਹਦੇ ਨਾਲ ਸਾਡੇ ਮੱਲਮ ਨਹੀਂ ਲੱਗਣੀ। ਸੋ ਇੰਨਾ ਹੀ ਕਹਿੰਦਾ ਹੋਇਆ, ਅਸੀਂ ਤਤਪਰ ਹਾਂ, ਰੰਧਾਵਾ ਸਾਹਿਬ ਔਰ ਮੈਂ ਔਰ ਸਭ ਲੋਕ, ਔਰ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਨੇ ਚਿੰਤਾ।